ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਉਮੀਦ ਕਰਦਾ ਕਿ ਤੁਸੀਂ ਸਾਰੇ ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਦੋਸਤੋ, ਆਪਣਾ ਪੰਜਾਬ ਹੜ੍ਹਾਂ ਦੀ ਮਾਰ ਥੱਲੇ ਆਇਆ ਹੋਇਆ ਤੇ ਜਿਹੜੇ ਪਰਿਵਾਰ ਹੜ੍ਹਾਂ ਨਾਲ ਜੂਝ ਰਹੇ ਆ, ਉਹ ਬਹੁਤ ਤਕਲੀਫ 'ਚ ਨੇ। ਪਰ ਮੈਂ ਤੁਹਾਨੂੰ ਸਾਰਿਆਂ ਨੂੰ ਸਲੂਟ ਕਰਦਾ ਕਿ ਤੁਸੀਂ ਬਹੁਤ ਦਿਲੋਂ ਕੋਸ਼ਿਸ਼ ਕਰ ਰਹੇ ਹੋ ਕਿ ਉਹਨਾਂ ਪਰਿਵਾਰਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਮਦਦ ਕੀਤੀ ਜਾਵੇ। ਦੋਸਤੋ, ਅੱਜ ਮੈਂ ਕੁਝ ਦਿਲ ਦੀਆਂ ਗੱਲਾਂ ਤੁਹਾਡੇ ਅੱਗੇ ਸਾਂਝੀਆਂ ਕਰਨੀਆਂ ਨੇ। ਉਮੀਦ ਕਰਦਾ ਕਿ ਤੁਸੀਂ ਮੇਰੀਆਂ ਭਾਵਨਾਵਾਂ ਨੂੰ ਸਮਝਣ ਦੀ ਕੋਸ਼ਿਸ਼ ਕਰੋਗੇ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮੈਂ ਇੱਕ ਸ਼੍ਰੋਮਣੀ ਅਕਾਲੀ ਦਲ ਦੇ ਪਰਿਵਾਰ ਦਾ ਹਿੱਸਾ ਤੇ ਸਾਡੇ ਜੋ ਪਰਿਵਾਰ ਦੇ ਮੁਖੀ ਨੇ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ। ਜਿੱਦਣ ਦੇ ਹੜ੍ਹ ਆਏ ਨੇ, ਉਦਣ ਤੋਂ ਸਰਦਾਰ ਸੁਖਬੀਰ ਸਿੰਘ ਬਾਦਲ ਕੋਸ਼ਿਸ਼ ਕਰ ਰਹੇ ਕਿ ਲੋਕਾਂ ਤੱਕ ਪਹੁੰਚ ਕਰ ਸਕਣ, ਹੜ੍ਹ ਪੀੜਤ ਪਰਿਵਾਰਾਂ ਤੱਕ ਪਹੁੰਚ ਕਰ ਸਕਣ ਤੇ ਉਹਨਾਂ ਦੀ ਮਦਦ ਕਰ ਸਕਣ। ਜੇ ਕਿਸੇ ਨੂੰ ਪੈਸਿਆਂ ਦੀ ਲੋੜ ਆ, ਉਹਨਾਂ ਨੂੰ ਪੈਸੇ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਕਿਸੇ ਨੂੰ ਰਾਸ਼ਨ ਦੀ ਲੋੜ ਆ, ਉਹਨਾਂ ਤੱਕ ਰਾਸ਼ਨ ਪਹੁੰਚਾ ਰਹੇ ਨੇ। ਜੇ ਕਿਸੇ ਦੇ ਡੰਗਰਾਂ ਖਾਤਰ ਕੋਈ ਚਾਰਾ ਚਾਹੀਦਾ, ਕੋਈ ਫੀਡ ਚਾਹੀਦੀ ਆ, ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜੇ ਟਰੈਕਟਰਾਂ ਖਾਤਰ ਡੀਜ਼ਲ ਚਾਹੀਦਾ ਤਾਂ ਉਹ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਇੱਕ ਇਨਸਾਨੀਅਤ ਦੇ ਤੌਰ ਤੇ ਜੋ ਜੋ ਫਰਜ਼ ਬਣਦਾ, ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇੱਕ ਪੰਜਾਬੀਅਤ ਦਾ ਜੋ ਸਬੂਤ ਉਹਨਾਂ ਨੇ ਦਿੱਤਾ, ਕਿਉਂਕਿ ਜੋ punjabi ਨੇ ਉਹ ਦੇਸ਼ ਦੁਨੀਆ ਦੇ ਵਿੱਚ ਜਦੋਂ ਵੀ ਕਿਤੇ ਕੋਈ ਤਕਲੀਫ ਆਉਂਦੀ ਹੈ, ਉੱਥੇ ਪਹੁੰਚਣ ਦੀ ਕੋਸ਼ਿਸ਼ ਕਰਦੇ ਨੇ। ਤੇ ਅੱਜ ਤਾਂ ਜੋ ਤਕਲੀਫ ਆ, ਉਹ ਪੰਜਾਬ ਦੇ ਵਿੱਚ ਆਈ ਹੋਈ ਹੈ। ਅੱਜ ਪੰਜਾਬ ਉਸ ਮੁਸੀਬਤ ਨਾਲ ਜੂਝ ਰਿਹਾ ਸੀ ਤਾਂ ਇਸ punjabi ਨੇ ਕਿਵੇਂ ਪਿੱਛੇ ਹਟਣਾ ਸੀ? ਤੇ ਉਹ ਆਪਣੇ punjabi ਹੋਣ ਦਾ ਉਹਨਾਂ ਨੇ ਸਬੂਤ ਦਿੱਤਾ। ਤੇ ਸੁਖਬੀਰ ਸਿੰਘ ਬਾਦਲ ਜੀ ਦਾ ਇਹ ਕੰਮ ਦੇਖ ਕੇ ਨਾ ਕੇਵਲ ਪੰਜਾਬ ਦੇ ਵਿੱਚ ਬਲਕਿ ਸਮੁੱਚੇ ਦੇਸ਼ ਤੇ ਦੁਨੀਆ ਦੇ ਵਿੱਚ ਲੋਕ ਇਸ ਗੱਲ ਦੀ ਸ਼ਲਾਘਾ ਕਰ ਰਹੇ ਕਿ ਇਹ ਇਨਸਾਨ ਚੰਗਾ ਕੰਮ ਕਰ ਰਿਹਾ। ਤੇ ਉਹਨਾਂ ਨੂੰ ਦੇਖ ਕੇ ਕਈ ਲੋਕ ਹੋਰ ਵੀ ਅੱਗੇ ਆਏ, ਉਹਨਾਂ ਨੇ ਵੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਅੱਜ ਮੈਨੂੰ ਇਸ ਗੱਲ ਦਾ ਵੀ ਅਫਸੋਸ ਹੋ ਰਿਹਾ ਕਿ ਕੁਝ ਵਿਰੋਧੀ ਪਾਰਟੀਆਂ ਜਿਹੜੀਆਂ ਹੈਗੀਆਂ ਜਾਂ ਵਿਰੋਧੀ ਲੋਕ ਨੇ, ਉਹਨਾਂ ਨੂੰ ਤਕਲੀਫ ਹੋਣੀ ਸ਼ੁਰੂ ਹੋ ਗਈ ਕਿ ਸੁਖਬੀਰ ਸਿੰਘ ਬਾਦਲ ਇਹ ਚੰਗਾ ਕੰਮ ਕਿਉਂ ਕਰ ਰਹੇ, ਲੋਕਾਂ ਦੀ ਸੇਵਾ ਕਿਉਂ ਕਰ ਰਹੇ ਨੇ। ਅੱਜ ਮੈਂ ਉਹਨਾਂ ਵਿਰੋਧੀਆਂ ਨੂੰ ਕੁਝ ਗੱਲਾਂ ਕਹਿਣੀਆਂ ਚਾਹੁੰਦਾ ਕਿ ਜਿਹੜੇ ਤੁਸੀਂ ਲੋਕ ਹੋ ਨਾ, ਜਿਹੜੇ ਵਿਰੋਧੀ ਹੋ, ਤੁਹਾਨੂੰ ਜਿਹੜਾ ਤੁਸੀਂ ਇਸ ਟਾਈਮ ਤੁਹਾਡਾ ਐਟੀਟਿਊਡ ਆ, ਜੋ ਨੈਗੇਟਿਵਿਟੀ ਤੁਸੀਂ ਫੈਲਾਉਣ ਦੀ ਕੋਸ਼ਿਸ਼ ਕਰ ਰਹੇ ਹੋ ਜਾਂ ਜਿਹੜਾ ਇਸ ਟਾਈਮ ਤੁਸੀਂ ਗੱਲਾਂ ਕਰ ਰਹੇ ਹੋ ਜਾਂ ਤੁਹਾਨੂੰ ਤਕਲੀਫ ਹੋ ਰਹੀ ਹੈ, ਤੁਹਾਡੀ ਇਸ ਐਟੀਟਿਊਡ ਨੂੰ ਦੇਖ ਕੇ ਮੈਨੂੰ ਇੱਕ ਗੱਲ ਯਾਦ ਆ ਰਹੀ ਹੈ। ਜਦੋਂ ਆਪਾਂ ਜਾਂਦੇ ਹੁੰਦੇ ਨਾ ਹਾਈਵੇ ਦੇ ਉੱਤੇ, ਟਰੱਕ ਜਾ ਰਿਹਾ ਹੁੰਦਾ ਅੱਗੇ, ਟਰੱਕ ਦੇ ਪਿੱਛੇ ਇੱਕ ਲਾਈਨ ਲਿਖੀ ਹੁੰਦੀ ਹੈ, ਸੜ ਨਾ ਰੀਸ ਕਰ। ਤੁਹਾਨੂੰ ਸਾੜਾ ਕਿਉਂ ਹੋ ਰਿਹਾ? ਤੁਹਾਡੇ ਤੋਂ ਰੀਸ ਕਿਉਂ ਨਹੀਂ ਕਰ ਹੋ ਰਹੀ? ਜੇ ਕੋਈ ਇੱਕ ਇਨਸਾਨ ਚੰਗਾ ਕੰਮ ਕਰ ਰਿਹਾ ਤਾਂ ਤੁਸੀਂ ਵੀ ਚੰਗਾ ਕੰਮ ਕਰਨ ਦੀ ਕੋਸ਼ਿਸ਼ ਕਰੋ।
ਤੁਸੀਂ ਉਹਨੂੰ ਰੋਕਣ ਤੇ ਲੱਗੇ ਹੋਏ ਹੋ, ਤੁਸੀਂ ਉਹਨੂੰ ਡੀਰੇਲ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਜਿਹੜੇ ਵਿਰੋਧੀ ਅੱਜ ਸਰਕਾਰ 'ਚ ਨੇ, ਮੈਂ ਉਹਨਾਂ ਨੂੰ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਸਰਕਾਰ 'ਚੋਂ, ਤੁਹਾਡੇ ਕੋਲੇ ਸਾਰਾ ਅਮਲਾ ਫਮਲਾ, ਤੁਹਾਡੇ ਕੋਲੇ ਇਨਫਰਾਸਟ੍ਰਕਚਰ ਆ, ਤੁਹਾਡੇ ਕੋਲੇ ਅਫਸਰਸ਼ਾਹੀ ਆ, ਤੁਹਾਡੇ ਕੋਲੇ ਸਾਧਨ ਨੇ, ਤੁਹਾਡੇ ਕੋਲੇ ਬਜਟ ਆ, ਤੁਸੀਂ ਲੋਕਾਂ ਦੀ ਮਦਦ ਕਰੋ। ਤੁਸੀਂ ਕਿਉਂ ਨਹੀਂ ਕਰ ਰਹੇ? ਤੁਹਾਨੂੰ ਕੌਣ ਰੋਕ ਰਿਹਾ? ਤੁਸੀਂ ਕੁੰਭਕਰਨ ਨੀਂਦ 'ਚ ਕਿਉਂ ਸੁੱਤੇ ਪਏ ਹੋ? ਇਹੋ ਜਿਹੀਆਂ ਕਿਹੜੀਆਂ ਨੀਂਦ ਦੀਆਂ ਗੋਲੀਆਂ ਤੁਸੀਂ ਖਾਧੀਆਂ ਕਿ ਲੋਕਾਂ ਦੀਆਂ ਚੀਕਾਂ ਤੁਹਾਡੇ ਕੰਨਾਂ ਤੱਕ ਨਹੀਂ ਪਹੁੰਚ ਰਹੀਆਂ? ਤੁਸੀਂ ਕਿਉਂ ਨਹੀਂ ਉੱਠ ਰਹੇ? ਤੁਸੀਂ ਉੱਠੋ, ਕੰਮ ਕਰੋ। ਲੋਕ ਤੁਹਾਡੇ ਵੱਲ ਦੇਖ ਰਹੇ ਨੇ, ਤੁਹਾਡੀ ਸਰਕਾਰ ਹੈ। ਤੁਸੀਂ ਕੁਝ ਕਰਨਾ ਨਹੀਂ, ਪਰ ਤੁਸੀਂ ਬਦਨਾਮੀ ਵਾਲੇ ਪਾਸੇ ਨੂੰ ਤੁਰਨਾ। ਜਿਹੜੇ ਦੂਜੇ ਨੇ, ਜਿਹੜੇ ਵਿਰੋਧੀ, ਜਿਹੜੇ ਸਰਕਾਰ 'ਚ ਨਹੀਂ ਹੈਗੇ, ਉਹਨਾਂ ਨੂੰ ਮੈਂ ਗੱਲ ਪੁੱਛਣੀ ਚਾਹੁੰਦਾ ਕਿ ਤੁਸੀਂ ਸਰਕਾਰ ਨੂੰ ਜਗਾਉਣ ਦੀ ਬਜਾਏ, ਸਰਕਾਰ ਨੂੰ ਇਹ ਗੱਲ ਕਹਿਣ ਦੀ ਬਜਾਏ ਵੀ ਆਪਣਾ ਕੰਮ ਕਰੋ, ਜਾਂ ਕੇਂਦਰ ਤੋਂ ਮਦਦ ਲੈਣ ਦੀ ਬਜਾਏ ਤੁਸੀਂ ਫੇਰ ਰਾਸ਼ਨ ਪਾਣੀ ਲੈ ਕੇ ਸੁਖਬੀਰ ਸਿੰਘ ਬਾਦਲ ਦੇ ਮਗਰ ਨੂੰ ਤੁਰ ਪਏ। ਤੁਸੀਂ ਕਰ ਲਓ ਕੰਮ, ਤੁਹਾਨੂੰ ਕੌਣ ਰੋਕ ਰਿਹਾ? ਮੈਂ ਇੱਕ ਗੱਲ ਕਹਿਣੀ ਚਾਹੁੰਦਾ ਉਹਨਾਂ ਵਿਰੋਧੀਆਂ ਨੂੰ ਕਿ ਜਦੋਂ ਕੋਈ ਇਨਸਾਨ ਸੇਵਾ ਕਰਦਾ ਹੈ, ਜਦੋਂ ਕੋਈ ਇਨਸਾਨ ਕੰਮ ਕਰਦਾ ਹੈ, ਚੰਗੇ ਕੰਮ ਕਰਦਾ ਹੈ, ਤਾਂ ਉਹ ਪਰਮਾਤਮਾ ਕਰਾਉਂਦਾ ਹੈ। ਬੰਦਾ ਜਿਹੜਾ ਹੁੰਦਾ ਨਾ, ਬੰਦਾ ਤਾਂ ਡਿੰਗ ਨਹੀਂ ਪੱਟ ਸਕਦਾ, ਬੰਦਾ ਡਿੰਗ ਨਹੀਂ ਪੱਟ ਸਕਦਾ। ਇਹ ਜੋ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਸਵੇਰ ਤੋਂ ਲੈ ਕੇ ਸ਼ਾਮ ਤੱਕ, ਸਵੇਰੇ 7 ਵਜੇ ਤੋਂ ਲੈ ਕੇ ਰਾਤ ਦੇ 1:30 ਵਜੇ ਤੱਕ ਜੇ ਉਹ ਬੰਦਾ ਕੰਮ ਕਰ ਰਿਹਾ, ਲੋਕਾਂ ਦੀ ਸੇਵਾ ਕਰ ਰਿਹਾ, ਤਾਂ ਇਹ ਪ੍ਰਮਾਤਮਾ ਦੀ ਰਜ਼ਾ ਮੁਤਾਬਕ ਹੋ ਰਿਹਾ, ਪ੍ਰਮਾਤਮਾ ਉਹਨਾਂ ਤੋਂ ਕਰਾ ਰਿਹਾ। ਉਹਨਾਂ ਦੇ ਮੋਢੇ 'ਤੇ ਫ੍ਰੈਕਚਰ ਹੋਇਆ ਹੋਇਆ, ਪੇਨ ਕਿਲਰ ਲੈ ਲੈ ਕੇ ਬੰਦਾ ਉਹ ਸਵੇਰੇ ਘਰ ਤੋਂ ਨਿਕਲਦਾ। ਜੇ ਉਹ ਇੰਨੇ ਪੇਨ ਦੇ ਵਿੱਚ ਵੀ ਕੰਮ ਕਰ ਪਾ ਰਿਹਾ ਤਾਂ ਇਸੇ ਕਰਕੇ ਹੈ ਕਿਉਂਕਿ ਗੁਰੂ ਸਾਹਿਬ ਚਾਹੁੰਦੇ ਆ ਕਿ ਉਹ ਸੇਵਾ ਕਰਨ। ਪਰ ਤੁਸੀਂ ਲੋਕ ਫੇਰ ਉਹਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ। ਮੈਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਵਿਰੋਧੀਓ ਕਿ ਜਿਹੜੀ ਲਕੀਰ ਸੁਖਬੀਰ ਸਿੰਘ ਬਾਦਲ ਖਿੱਚ ਰਹੇ ਆ, ਉਸ ਲਕੀਰ ਨੂੰ ਛੋਟੀ ਕਰਨ ਦੀ ਬਜਾਏ ਕਿਰਪਾ ਕਰਕੇ ਆਪਣੀ ਲਕੀਰ ਨੂੰ ਲੰਬੀ ਕਰਨ ਦੀ ਕੋਸ਼ਿਸ਼ ਕਰੋ। ਤੇ ਜਿਹੜੀ ਲਕੀਰ ਸੁਖਬੀਰ ਸਿੰਘ ਬਾਦਲ ਨੇ ਖਿੱਚੀ ਹੈ ਨਾ, ਉਹ ਪੱਕੀ ਸਿਆਹੀ ਨਾਲ ਖਿੱਚੀ ਆ। ਤੁਸੀਂ ਜ਼ੋਰ ਲਾ ਲਓ, ਤੁਹਾਡੇ ਤੋਂ ਨਹੀਂ ਮਿਟਣੀ, ਤੁਹਾਡੇ ਤੋਂ ਨਹੀਂ ਮਿਟਣੀ। ਉਹ ਪ੍ਰਮਾਤਮਾ ਅੰਗ ਸੰਗ ਸਹਾਈ ਆ, ਸੁਖਬੀਰ ਸਿੰਘ ਬਾਦਲ ਦੇ ਨਾਲ ਪ੍ਰਮਾਤਮਾ ਹੈ, ਉਹ ਉਹਨਾਂ ਤੋਂ ਸੇਵਾ ਕਰਵਾ ਰਿਹਾ। ਤੁਸੀਂ ਜਿਹੜੀ ਰਬੜ ਹੱਥ 'ਚ ਫੜੀ ਹੋਈ ਹੈ ਨਾ, ਉਹਨਾਂ ਦੀ ਲਕੀਰ ਨੂੰ ਮਿਟਾਉਣ ਦੀ ਬਜਾਏ ਉਹ ਰਬੜ ਨੂੰ ਰੱਖ ਦਿਓ ਪਾਸੇ, ਆਪਣੇ ਹੱਥ 'ਚ ਵੀ ਕਲਮ ਫੜੋ, ਆਪਦੀ ਲਕੀਰ ਖਿੱਚੋ, ਤਾਂ ਕਿ ਸ਼ਾਇਦ ਉਹਦੇ ਨਾਲ ਲੋਕਾਂ ਦਾ ਵੀ ਭਲਾ ਹੋ ਜਾਏ। ਇੱਕੋ ਤੁਹਾਨੂੰ ਮੈਂ ਬੇਨਤੀ ਕਰਦਾ ਕਿ ਨੈਗੇਟਿਵ ਜੋ ਪ੍ਰੋਪੇਗੈਂਡਾ ਜੋ ਤੁਸੀਂ ਜਿਹ 'ਚ ਮਾਹਰ ਹੋ, ਉਹ ਕਰਨ ਦੀ ਬਜਾਏ ਚੰਗੇ ਕੰਮ ਕਰੋ। ਤੇ ਬਾਕੀ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਵਾਰੀ ਫੇਰ ਸ਼ਾਬਾਸ਼ੀ ਦਿੰਦਾ ਕਿ ਸ਼ਾਬਾਸ਼ ਏ ਤੁਹਾਡੇ ਪੰਜਾਬੀਓ, ਜਿਸ ਹਿਸਾਬ ਨਾਲ ਤੁਸੀਂ ਲੋਕਾਂ ਦੀ ਸੇਵਾ ਕੀਤੀ ਆ, ਹੜ੍ਹ ਪੀੜਤ ਪਰਿਵਾਰਾਂ ਦੀ, ਤੁਹਾਡੇ ਅੱਗੇ ਸਿਰ ਝੁਕਦਾ ਹੈ। ਤੇ ਪ੍ਰਮਾਤਮਾ ਦੇ ਅੱਗੇ ਅਰਦਾਸ ਕਰੀ ਕਿ ਹੇ ਪ੍ਰਮਾਤਮਾ, ਸਾਨੂੰ ਇਸ ਕੁਦਰਤੀ ਆਫਤ ਚੋਂ ਕੱਢੇ ਤਾਂ ਕਿ ਅਸੀਂ ਫੇਰ ਉਹੀ ਸਾਡਾ ਜੋ ਰੰਗਲਾ ਪੰਜਾਬ ਬਣ ਸਕੇ। ਤੁਹਾਡੇ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੌਰ ਤੇ ਸਿੱਖਾਂ ਦਾ ਤੇ ਸਮੁੱਚੇ ਰੂਪ ਵਿੱਚ ਪੰਜਾਬੀਆਂ ਦਾ ਕੋਈ ਦਰਦ ਨਹੀਂ ਹੈਗਾ।
ਅਫਗਾਨਿਸਤਾਨ ਵਿੱਚ ਵਸਦੇ, ਕਾਬਲ ਕੰਧਾਰ ਉਸ ਏਰੀਏ ਦੇ ਵਸਦੇ ਲੋਕਾਂ ਦਾ ਜ਼ਿਆਦਾ ਦਰਦ ਹੈ, ਕਿਉਂਕਿ ਉੱਥੇ ਰਾਹਤ ਸਮੱਗਰੀ ਦੇ ਜਹਾਜ਼ ਪਹਿਲਾਂ ਪਹੁੰਚ ਗਏ। ਪੰਜਾਬ ਵਿੱਚ ਕਿਸੇ ਤਰ੍ਹਾਂ ਦਾ ਕੋਈ ਇਹੋ ਜਿਹਾ ਉਪਰਾਲਾ ਵੀ ਨਹੀਂ ਕੀਤਾ ਗਿਆ। ਪਰ ਅੱਜ ਪੰਜਾਬ ਦੇ ਨਾਲ ਪੰਜਾਬ ਹੀ ਖੜ੍ਹਾ, ਜਿੱਥੇ ਸਾਡੇ ਕਲਾਕਾਰ ਭਰਾ, ਉੱਥੇ ਸਾਡੀਆਂ ਸਮਾਜ ਸੇਵੀ ਸੰਸਥਾਵਾਂ। ਚਲੋ ਇਹ ਤਾਂ ਆਪਾਂ ਕਹਾਂਗੇ ਵੀ ਪਬਲਿਸਿਟੀ ਵੀ ਲੈਣ ਲਈ ਜਾਂ ਦਿਖਾ ਕੇ ਵੀ ਅਸੀਂ ਸੇਵਾ ਕਰ ਰਹੇ, ਪਰ ਬਹੁਤ ਸੰਸਥਾਵਾਂ ਜਾਂ ਬਹੁਤ ਇਨਸਾਨ, ਬਹੁਤ ਲੋਕ ਇਹੋ ਜਿਹੇ ਵੀ ਨੇ ਜਿਹੜੇ ਕਿਤੇ ਫੋਟੋ ਵੀ ਨਹੀਂ ਖਿਚਾ ਰਹੇ ਤੇ ਬਹੁਤ ਜ਼ਿਆਦਾ ਵੱਡੇ ਪੱਧਰ ਦੀ ਸੇਵਾ ਕਰ ਰਹੇ ਆ ਗੁਪਤ ਰੂਪ ਵਿੱਚ। ਉੱਥੇ ਸਾਰੀਆਂ ਹੀ ਰਾਜਨੀਤਿਕ ਪਾਰਟੀਆਂ ਦੇ ਲੋਕ ਜਿਹੜੇ ਇਸ ਕਾਰਜ ਵਿੱਚ ਸੇਵਾ 'ਚ ਜੁਟੇ ਹੋਏ, ਜਿੰਨੀ ਜਿੰਨੀ ਜਿਸ ਦੀ ਸਮਰੱਥਾ ਆ। ਪਰ ਇਸ 'ਚ ਮੈਂ ਇੱਕ ਹੁਣ ਥੋੜ੍ਹੀ ਜਿਹੀ ਗੱਲ ਜ਼ਰੂਰ ਕਲੀਅਰ ਕਰਾਂਗਾ, ਕਿਉਂਕਿ ਇਹ ਵੈਸੇ ਤਾਂ ਭਾਵੇਂ ਰਾਜਨੀਤੀ ਕਰਨ ਦਾ ਕੋਈ ਰਾਜਨੀਤੀ ਨਾ ਤਾਂ ਕਰਨ ਵਾਲੀ, ਨਾ ਤਾਂ ਗੱਲ, ਨਾ ਬੋਲਣ ਦਾ ਕੋਈ ਉਹ ਸਮਾਂ, ਪਰ ਇੱਕ ਗੱਲ ਜ਼ਰੂਰ ਕਹਾਂਗਾ, ਕਿਉਂਕਿ ਮਸਲਾ SGPC ਦੇ ਫੰਡਾਂ ਨਾਲ, ਗੁਰੂ ਕੀ ਗੋਲਕ ਨਾਲ ਸੰਬੰਧਿਤ ਹੈ ਕਿ ਪਿਛਲੇ ਦਿਨਾਂ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਥਾਂ ਥਾਂ ਤੇ ਜਾ ਕੇ ਬੜਾ ਇੱਕ ਦਿਖਾਵਾ ਕੀਤਾ, ਖੁੱਲ੍ਹੇ ਰੂਪ 'ਚ 100-100 50-50 ਦੇ ਨੋਟਾਂ ਦੀਆਂ ਤੱਗੀਆਂ ਉਹ ਲਈਆਂ, ਉਹ ਇੱਦਾਂ ਵੰਡੀਆਂ ਦਿਖਾ ਕੇ, ਤੇ ਉਹ ਕਿਸ ਤਰ੍ਹਾਂ ਉਹ ਸਾਰਾ ਹੋਇਆ, ਇਹ ਮੇਰੇ ਕੋਲ ਜਿਹੜੇ 5-7 ਪੇਜ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਉਹਨਾਂ ਇਲਾਕਿਆਂ 'ਚ ਜਾਣਾ ਤੇ ਉਹਨਾਂ ਸੰਬੰਧਿਤ ਨੇੜੇ ਇਤਿਹਾਸਕ ਗੁਰੂ ਘਰਾਂ ਵਿੱਚੋਂ ਪੈਸਾ ਨਿਕਲਣਾ, ਮੈਂ ਤੁਹਾਨੂੰ ਦੱਸਦਾ ਇਸ ਮੁਤਾਬਕ ਕਿ ਫਿਰੋਜ਼ਪੁਰ ਦੇ ਏਰੀਏ 'ਚ ਸਰਦਾਰ ਸੁਖਬੀਰ ਸਿੰਘ ਬਾਦਲ ਗਏ, ਗੁਰਦੁਆਰਾ ਗੁਰੂਸਰ ਜਾਮਣੀ ਸਾਹਿਬ ਅਜੀਤਪੁਰ ਤੋਂ 16,08,000, ਗੁਰਦੁਆਰਾ ਸਾਹਿਬ ਗੁਰੂ ਕਾ ਬਾਗ ਤੋਂ 2,06,000 ਰੁਪਈਆ ਉੱਥੋਂ ਲਿਆ। ਉਸ ਤੋਂ ਬਾਅਦ ਡੇਰਾ ਬਾਬਾ ਨਾਨਕ ਦੇ ਏਰੀਏ 'ਚ ਗਏ ਤਾਂ ਗੁਰਦੁਆਰਾ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ 2,51,000 ਰੁਪਈਆ ਲਿਆ, ਕਢਾਇਆ ਗਿਆ। ਉਹਨਾਂ ਦਿਨਾਂ ਵਿੱਚ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਮੁਕਤਸਰ ਸਾਹਿਬ ਦੇ ਏਰੀਏ 'ਚ ਗਏ, ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਗਏ ਤਾਂ ਸ੍ਰੀ ਦਰਬਾਰ ਸਾਹਿਬ ਮੁਕਤਸਰ ਸਾਹਿਬ ਤੋਂ 3,99,000 ਰੁਪਏ ਦੀ ਰਾਸ਼ੀ ਜਾਰੀ ਹੋਈ। ਸੁਲਤਾਨਪੁਰ ਲੋਧੀ ਗਏ ਤਾਂ ਗੁਰਦੁਆਰਾ ਸ੍ਰੀ ਬੇਰ ਸਾਹਿਬ ਸੁਲਤਾਨਪੁਰ ਲੋਧੀ ਤੋਂ 12,95,000 ਦੀ ਰਾਸ਼ੀ ਜਾਰੀ ਹੋਈ।
ਪਟਿਆਲੇ ਦੇ ਸਨੌਰ, ਘਨੌਰ, ਘੱਗਰ ਦੇ ਏਰੀਏ ਦਾ ਦੌਰਾ ਕੀਤਾ ਤਾਂ ਗੁਰਦੁਆਰਾ ਸ੍ਰੀ ਦੁਖਨਿਵਾਰਨ ਸਾਹਿਬ ਤੋਂ 9,66,000 ਰੁਪਈਆ ਦੀ ਰਾਸ਼ੀ ਜਾਰੀ ਹੋਈ। ਖਡੂਰ ਸਾਹਿਬ ਦੇ ਇਲਾਕੇ 'ਚ ਗਏ, ਤਰਨ ਤਾਰਨ ਗਏ ਤਾਂ ਗੁਰਦੁਆਰਾ ਪਾਤਸ਼ਾਹੀ ਨੌਵੀਂ ਬਾਬਾ ਬਕਾਲਾ ਸਾਹਿਬ ਤੋਂ 3,63,000 ਦੀ ਰਾਸ਼ੀ ਜਾਰੀ ਹੋਈ। ਇਹ ਤਾਂ ਹੋਈ ਜਿਹੜੀ ਨਗਦ ਰਾਸ਼ੀ ਐਸਜੀਪੀਸੀ ਵੱਲੋਂ ਜਾਰੀ ਹੋਈ। ਤੇ ਜਿਹੜੇ ਐਲਾਨ ਸੀ, ਆ ਮੈਂ ਦਿਖਾਉਣਾ ਚਾਹੁੰਦਾ ਐਲਾਨ। ਇਸ ਪਾਸੇ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਐਲਾਨ ਜਿਹੜੇ 8 ਸਤੰਬਰ ਨੂੰ ਹੋਏ, ਇਧਰ ਐਸਜੀਪੀਸੀ ਵੱਲੋਂ ਐਲਾਨ ਜਿਹੜੇ 11 ਸਤੰਬਰ ਨੂੰ ਹੋਏ। ਜੇ ਸੁਖਬੀਰ ਸਿੰਘ ਬਾਦਲ ਨੇ 1 ਲੱਖ ਏਕੜ ਜ਼ਮੀਨ ਲਈ ਸਰਟੀਫਾਈਡ ਕਣਕ ਦੇ ਬੀਜ ਦੇਣ ਦਾ ਐਲਾਨ ਕੀਤਾ ਤਾਂ ਐਸਜੀਪੀਸੀ ਨੇ ਵੀ ਕਣਕ ਦੀ ਬਿਜਾਈ 10 ਏਕੜ ਤੋਂ ਘੱਟ ਜ਼ਮੀਨਾਂ ਵਾਲੇ ਕਿਸਾਨਾਂ ਨੂੰ ਵਾਹੀ ਲਈ ਤੇਲ ਅਤੇ ਕਣਕ ਦੀ ਵਧੀਆ ਕਿਸਮ ਦਾ ਬੀਜ ਦਾ ਪ੍ਰਬੰਧ ਕਰਵਾਇਆ ਜਾਵੇਗਾ, ਮੁਹੱਈਆ ਕਰਾਇਆ ਜਾਵੇਗਾ, ਇਹ ਐਲਾਨ ਕੀਤਾ। ਫੋਗਿੰਗ ਮਸ਼ੀਨਾਂ ਦਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਿਹਾ ਤਾਂ ਐਸਜੀਪੀਸੀ ਪ੍ਰਧਾਨ ਨੇ ਵੀ ਉਹੀ ਕਿਹਾ। ਮੈਡੀਕਲ ਕੈਂਪਾਂ ਦੀ ਗੱਲ ਕੀਤੀ ਤਾਂ ਉਹ ਵੀ ਉਹੀ ਕੀਤੀ ਗਈ। ਕਿਸਾਨਾਂ ਦੇ ਖੇਤਾਂ ਵਿੱਚ ਰੇਤ ਸਾਫ਼ ਕਰਨ ਦੀ ਮਦਦ ਕਰਾਂਗੇ, ਇਸ ਲਈ 8 ਲੱਖ ਲੀਟਰ ਡੀਜ਼ਲ ਦਿੱਤਾ ਜਾਵੇਗਾ, ਐਸਜੀਪੀਸੀ ਪ੍ਰਧਾਨ ਵੱਲੋਂ ਕਿਹਾ ਗਿਆ। ਨਾ ਤਾਂ ਸਾਨੂੰ ਇਹ ਇਤਰਾਜ਼ ਵੀ ਐਸਜੀਪੀਸੀ ਇਹ ਸੇਵਾ ਕਰ ਕਿਉਂ ਰਹੀ ਹੈ, ਨਾ ਸਾਨੂੰ ਇਹ ਇਤਰਾਜ਼ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਕਿਉਂ ਕਰ ਰਹੇ ਨੇ। ਸਰਦਾਰ ਸੁਖਬੀਰ ਸਿੰਘ ਬਾਦਲ ਤੇ ਉਹਨਾਂ ਦੇ ਧੜੇ ਦੇ ਜਿਹੜੇ ਸਾਰੇ ਉਹਨਾਂ ਦੇ ਸਾਥੀ ਨੇ, ਇਸ ਤੋਂ 10 ਗੁਣਾ 100 ਗੁਣਾ ਵੱਧ ਕਰਨ, ਸਾਨੂੰ ਖੁਸ਼ੀ ਹੋਵੇਗੀ। ਪਰ ਐਸਜੀਪੀਸੀ ਦਾ ਜਿਹੜਾ ਧਨ ਹੈ ਗੁਰੂ ਦੀ ਗੋਲਕ ਦਾ, ਕਿਉਂਕਿ 2 ਦਸੰਬਰ 2024 ਦੇ ਫੈਸਲੇ ਤੋਂ ਪਹਿਲਾਂ ਲੱਗਦਾ ਸੀ ਕਿ ਨਹੀਂ, ਸਰਸੇ ਵਾਲੇ ਦੀ ਜੋ ਝੂਠੇ ਸੌਦੇ ਵਾਲੇ ਦੀ ਮਾਫੀ ਨੂੰ ਸਹੀ ਠਹਿਰਾਉਣ ਲਈ ਜਿਹੜਾ ਇੱਕ ਰੌਲਾ ਚੱਲ ਰਿਹਾ ਸੀ ਕਿ ਐਸਜੀਪੀਸੀ ਦੇ ਫੰਡਾਂ ਦੀ ਦੁਰਵਰਤੋਂ ਹੋਈ ਆ 90 92 ਲੱਖ ਦੇ, ਅਖੀਰ ਨੂੰ ਉਹ ਵੀ ਗੱਲ ਸਾਹਮਣੇ ਆਈ, ਸਮੇਤ ਵਿਆਜ ਪੈਸੇ ਭਰਨੇ ਪਏ, ਉਦੋਂ ਵੀ ਫੰਡਾਂ ਦੀ ਦੁਰਵਰਤੋਂ ਹੋਈ। ਤੇ ਹੁਣ ਕੀ ਹੋ ਰਿਹਾ? ਹੁਣ ਐਸਜੀਪੀਸੀ ਇਹ ਪੈਸਾ ਦੇ ਰਹੀ ਆ, ਸਰਦਾਰ ਸੁਖਬੀਰ ਸਿੰਘ ਬਾਦਲ ਐਲਾਨ ਕਰ ਰਹੇ ਆ ਤੇ ਹਲਕਾ ਇੰਚਾਰਜ ਇਹਨਾਂ ਦੇ ਉਹ ਪੈਸਾ ਵੰਡ ਰਹੇ ਆ।